ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਬੱਸੀਆਂ ਬਾਰੇ ਦੱਸਦੇ ਹਾਂ ਜੀ, ਉਹਨਾਂ ਦਾ weight ਜਿਹੜਾ ਉਹ ਕਿੱਦਾਂ ਕਰਨਾ। ਜਦੋਂ ਆਪਾਂ ਕੋਈ ਵੀ ਦਵਾਈ ਦੇਣੀ ਆ ਜਾਂ ਆਪਾਂ ਉਹਨਾਂ ਦਾ ਡੀਵਰਮਿੰਗ ਕਰਨੀ ਆ ਬੱਚਿਆਂ ਦੀ, ਤਾਂ ਆਪਾਂ ਨੂੰ ਸਹੀ ਵਜਨ ਦਾ ਜ਼ਰੂਰ ਪਤਾ ਹੋਣਾ ਚਾਹੀਦਾ ਵੀ ਇਹਨਾਂ ਦਾ ਐਕੂਰੇਸੀ ਵਜਨ ਕਿੰਨਾ ਸਹੀ। ਉਹ ਇੱਕ ਫੀਤਾ ਆਉਂਦਾ ਵਜਨ ਕਰਨ ਵਾਲਾ, ਉਹ ਤੁਹਾਨੂੰ ਦਿਖਾਉਣੇ ਆ ਵੀਡੀਓ 'ਚ ਵੀ ਵਜਨ ਕਿੱਦਾਂ ਕਰਨਾ, ਤੁਹਾਨੂੰ ਉਹ ਵੀ ਦਿਖਾਉਣੇ ਆ ਵੀਡੀਓ 'ਚ ਆਪਾਂ। ਅਤੇ ਚੈਨਲ ਨੂੰ ਤੁਸੀਂ ਕਰ ਦਿਓ ਜੀ ਸਬਸਕ੍ਰਾਈਬ, ਬੇਨਤੀ ਆ ਤੁਹਾਡੇ ਅੱਗੇ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਅਤੇ ਮੈਂ ਆਜੋ ਆਪਾਂ ਦਿਖਾਉਣੇ ਆ ਵੀ ਕਿਵੇਂ ਆਪਾਂ ਨੇ ਵਜਨ ਕਰਿਆ ਵੱਛੀਆਂ ਦਾ ਅਤੇ ਕਿਹੜਾ ਫੀਤਾ ਉਹ ਜਿਹੜਾ ਵਜਨ ਕਰਨ ਵਾਸਤੇ ਆਉਂਦਾ। ਇਹ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ ਅਤੇ ਇੱਕ ਮੁੱਲਾਂਪੁਰ ਦਫ਼ਤਰ ਆ ਜਿਹੜਾ ਪੀ ਡੀ ਐਫ ਏ ਦਾ ਜੀ, ਉੱਥੋਂ ਵੀ ਮੰਗਵਾ ਸਕਦੇ ਹੋ। ਇਹਦੇ ਨਾਲ ਪੂਰਾ ਪ ਸਹੀ ਪਤਾ ਲੱਗ ਜਾਂਦਾ ਜੀ ਵਜਨ ਦਾ। ਆਪਾਂ ਜੇ ਗੱਭਣ ਕਰਾਉਣਾ ਪਸ਼ੂ ਤਾਂ ਵੀ ਵਜਨ ਦਾ ਆਈਡੀਆ ਆਪਾਂ ਨੂੰ ਹੋਣਾ ਜ਼ਰੂਰੀ ਹੈ ਜੀ, ਵੀ ਸਾਢੇ ਤਿੰਨ ਚਾਰ ਕੁਆਂਟਲ ਦੇ ਐਚ ਐਫ ਦੇ ਆਪਾਂ ਏ ਆਈ ਕਰਾਉਣੀ ਆ ਅਤੇ ਢਾਈ ਤਿੰਨ ਕੁਆਂਟਲ ਦੇ ਮੱਝ ਦੇ ਕਰਾਉਣੀ ਆ। ਜਾਂ ਆ ਜਾਓ ਜੀ, ਦੇਖੋ ਵੀਡੀਓ। ਹਾਂ ਬਈ,
ਅੱਜ ਇਹਦਾ ਆਪਾਂ ਵਜ਼ਨ ਕਰਦੇ ਹਾਂ ਬੱਸੀ ਦਾ।
ਹੂੰ
ਇਹ ਫੀਤਾ ਮਿਲ ਜਾਂਦਾ ਹੁੰਦਾ,
ਹੂੰ
ਇਹ ਆਪਾਂ ਤਾਂ ਲੁਧਿਆਣਿਓਂ ਲੈ ਕੇ ਆਏ ਸੀ ਹਨਾ।
ਹਾਂ, ਪੀ ਡੀ ਐਫ ਤੋਂ, ਪੀ ਡੀ ਐਫ ਏ ਦਾ ਦਫ ਹਾਂ
ਹਾਂ ਬਿਲਕੁਲ। ਇਹ ਦਵਾਈ ਜਿਹੜੀ ਇਹਨਾਂ ਨੂੰ ਦੇਣੀ ਹੈ ਕੀੜਿਆਂ ਵਾਲੀ, ਉਹ ਵਜ਼ਨ ਕਰਕੇ ਹੀ ਦਿੱਤੀ ਜਾਵੇ।
ਹਾਂ
ਹੁਣ ਇਹਦਾ ਕਰਕੇ ਦੇਖਦੇ ਹਾਂ ਆਪਾਂ।
ਹੂੰ ਇਹ ਜਿਵੇਂ ਆਪਾਂ ਉਹ ਕਰਦੇ ਹਾਂ, ਡੀਵਾਰਮਿੰਗ ਕਰਨੀ ਆ ਇਹ ਜਾਂ ਕੋਈ ਵੀ ਟੀਕਾ ਲਾਉਣਾ, ਉਹ ਵਜਨ ਦੇ ਹਿਸਾਬ ਨਾਲ ਹੀ ਲਾਉਣਾ ਅਤੇ ਵਜਨ ਆ ਫੀਤੇ ਨਾਲ ਕਰਨਾ ਚਾਹੀਦਾ। ਅਸਲ ਵਧੀਆ ਇਹਦੇ ਨਾਲ ਐਕੂਰੇਸੀ ਵਧੀਆ ਆਉਂਦੀ ਆ। ਇਹ ਇੱਥੋਂ ਦੀ ਲੰਘਾਉਣਾ, ਆਹ ਜਿਹੜੀਆਂ ਲੱਤਾਂ ਨੇ ਦੋਨਾਂ ਲੱਤਾਂ ਦੇ ਲਵੇ ਦੀ, ਇਹਦੀ ਮੰਨ ਲਓ ਵੀ ਛਾਤੀ ਆਪਾਂ ਮਿਣਨੀ ਆ। ਇਹ ਸਪੈਸ਼ਲ ਫੀਤਾ ਹੀ ਆਉਂਦਾ ਜੀ, ਇਹ ਔਨਲਾਈਨ ਵੀ ਮਿਲ ਜਾਂਦਾ ਅਤੇ ਮੁੱਲਾਂਪੁਰ ਇਹਨਾਂ ਦਾ ਦਫ਼ਤਰ ਆ ਜਿਹੜਾ ਪੀ ਡੀ ਐਫ ਏ ਦਾ, ਉੱਥੋਂ ਵੀ ਮਿਲ ਜਾਂਦਾ ਜੀ।
ਨਾ ਦੇਖ,
ਆਹ ਦੇਖੋ, ਇਸ ਤਰ੍ਹਾਂ ਦਾ ਘੇਰਾ ਬਣਾ ਕੇ ਐਂ ਲਾ ਲੈਂਦਾ ਜੀ।
ਉਣੰਜਾ ਕਿੱਲੋ
ਹਾਂ, ਆਹ ਦੇਖੋ ਜੀ, ਇਹ ਉਣੰਜਾ ਕਿੱਲੋ ਤਕਰੀਬਨ ਬਣ ਗਿਆ ਜੀ ਵਜਨ ਇਹਦਾ।
ਉਹਦਾ ਕਰੀਏ ਵੱਡੀ ਦਾ।
ਹਾਂ, ਉਹਦਾ ਵੀ ਕਰਦੇ, ਇਹਦਾ ਉਣੰਜਾ ਕਿੱਲੋ ਬਣ ਗਿਆ ਤਾਂ ਇਹਦਾ ਦਿਖਾਉਣੇ ਤੁਹਾਨੂੰ ਕਰਕੇ ਹੁਣ। ਬਸ ਯਾਨੀ ਪਸ਼ੂ ਨੂੰ ਸਿੱਧਾ ਖੜ੍ਹਾ ਕੇ ਉਹਦੀਆਂ ਲੱਤਾਂ ਇਕੱਠੀਆਂ ਕਰਕੇ ਉਹਦੇ ਉੱਪਰ ਦੀ ਘੇਰਾ ਬੰਨ੍ਹ ਲੈਣਾ, ਘੇਰੇ ਨਾਲ ਮਿਣ ਲੈਣਾ ਉੱਪਰ ਦੀ ਘੁਮਾ ਕੇ।
ਮਿਣਨਾ ਤਾਂ ਬਹੁਤ ਆਸਾਨ ਹੈ।
ਹੂੰ ਇਹ ਤੇ ਜ਼ਰੂਰੀ ਵੀ ਆ ਚੀਜ਼ ਜੀ,
ਆਹ ਦਿਖਾ, ਇਹ ਦੋ ਕੁਆਂਟਲ ਪੱਚੀ।
ਦੇਖ ਸਕਦੇ। ਹਾਂ, ਸਵਾ ਦੋ ਕੁਆਂਟਲ ਦੀ ਹੋ ਗਈ ਜੀ।
ਇਹਦੀ ਉਮਰ ਹੋ ਗਈ ਨੌਂ ਮਹੀਨਿਆਂ ਦੀ।
ਹੂੰ, ਨੌ ਮਹੀਨੇ ਉਮਰ ਆ। ਏ ਬੀ ਐਸ ਦੇ ਪੈਨੀਅਰ ਦੀ ਵੱਛੀ ਹੈ ਉਹਦੀ ਨਾ, ਪੈਨੀਅਰ ਨਹੀਂ, ਅਰਮਾਡਾ ਦੀ ਵੱਛੀ ਹੈ ਜੀ ਏ ਬੀ ਐਸ ਦੇ।
ਉਹ ਆ ਪਾਣੀ ਦੀ।
ਉਹ ਪੈਨੀਅਰ ਦੀ ਆ ਦੂਜੀ। ਇਹ ਯਾਨੀ ਵਧੀਆ ਚੀਜ਼ ਹੈ ਫੀਤਾ ਤਾਂ ਹਰੇਕ ਨੂੰ ਬੰਦੇ ਨੂੰ ਲਿਆ ਕੇ ਰੱਖਣਾ ਚਾਹੀਦਾ। ਜੇ ਆਪਾਂ ਡੋਜ਼ ਕਿਸੇ ਵੱਡੇ ਡੰਗਰ ਦੇ ਵੀ ਟੀਕਾ ਲਾਉਂਦੇ ਹਾਂ ਤਾਂ ਉਹਦਾ ਵੀ ਵਜਨ ਇਹਦੇ ਨਾਲ ਕਰਕੇ ਲਾ ਸਕਦੇ ਹਾਂ ਡੋਜ਼, ਅਤੇ ਜਿਹੜੀ ਡੀਵਾਰਮਿੰਗ ਆ ਉਹ ਵੀ ਪੂਰੀ ਦਵਾਈ ਪੂਰੀ ਵਜਨ ਦੇ ਹਿਸਾਬ ਨਾਲ ਦਿੱਤੀ ਜਾਂਦੀ ਆ।
ਜੇ ਕਿਸੇ ਨੂੰ ਨਹੀਂ ਮਿਲੂਗਾ, ਅਸੀਂ ਮੰਗਵਾ ਕੇ ਦੇ ਦਾਂਗੇ।
ਹੂੰ, ਵਜਨ ਦੇ ਹਿਸਾਬ ਨਾਲ ਦਵਾਈ ਜੇ ਦਿੱਤੀ ਜਾਵੇ ਤਾਂ ਉਹਦਾ ਦੁੱਗਣਾ ਰਿਜ਼ਲਟ ਹੋ ਜਾਂਦਾ। ਬਾਕੀ ਤੁਹਾਨੂੰ ਨੰਬਰ ਦੱਸ ਦਿੰਦਾ, ਜੇ ਕੋਈ ਗੱਲਬਾਤ ਕਰਨੀ ਹੋਵੇ ਤੁਸੀਂ ਕਰ ਸਕਦੇ ਹੋ। ਹਾਂ, ਨੰਬਰ ਬੋਲੀ।
ਅਠੱਤਰ ਅੱਠ ਤਿਰਾਸੀ ਉਨਾਹਠ ਨੌ ਬਾਨਵੇਂ।
ਹਾਂ, ਦੁਬਾਰੇ ਫੇਰ ਬੋਲੀ ਇੱਕ।
ਅਠੱਤਰ ਅੱਠ ਤਿਰਾਸੀ ਉਨਾਹਠ ਨੌ ਬਾਨਵੇਂ।
ਹਾਂ ਹਾਂ, ਜੇ ਕਿਸੇ ਨੇ ਕੋਈ ਪੁੱਛਣਾ ਹੋਵੇ ਵੱਛੀਆਂ ਦੇ ਬਾਰੇ ਜਾਂ ਹੋਰ ਆ ਫੀਤਾ ਜੇ ਲੈਣਾ ਵੀ ਹੋਵੇ ਤਾਂ ਵੀ ਸਾਡੇ ਨਾਲ ਕਨੈਕਟ ਕਰ ਸਕਦੇ ਹੋ ਤੁਸੀਂ। ਠੀਕ ਆ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਓਕੇ।